ਜੀ ਸਤਿ ਸ੍ਰੀ ਅਕਾਲ, Dullat vlogs ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਦੁਪਹਿਰ ਦਾ ਟਾਈਮ ਹੋ ਗਿਆ ਤੇ ਹੁਣ ਆਪਾਂ ਬਲੌਗ ਸ਼ੁਰੂ ਕਰਦੇ ਹਾਂ। ਰਿਕਵੈਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਤੇ ਹਾਂਜੀ, ਆਪਾਂ ਅੱਜ ਚੱਲਿਆਂਗੇ ਜਨਮ ਦਿਨ ਮਨਾਉਣ। ਸੁਖਮਨ ਦਾ ਅੱਜ ਜਨਮ ਦਿਨ ਹੈਗਾ ਤੇ ਲੋਹੜੀ ਤੋਂ ਇੱਕ ਦਿਨ ਪਹਿਲਾਂ ਦਾ ਸੀਗਾ ਨਾ, ਅੱਜ ਬਾਰਾਂ ਤਰੀਕ ਹੋ ਗਈ ਤੇ ਕੱਲ੍ਹ ਦੀ ਲੋਹੜੀ ਹੈਗੀ। ਤੇ ਹੁਣ ਆਪਾਂ ਉੱਥੇ ਚੱਲਦੇ ਆਂਗੇ, ਬਾਕੀ ਬਲੌਗ ਆਪਾਂ ਉੱਥੇ ਬਣਾਵਾਂਗੇ। ਤੁਸੀਂ ਮੇਰੇ ਬਲੌਗ ਦੇ ਨਾਲ ਬਣੇ ਰਹੋ, ਬਲੌਗ ਨੂੰ ਪੂਰਾ ਦੇਖ ਲਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਨਾ ਜੇਕਰ ਵੀਡੀਓ ਵਧੀਆ ਲੱਗੀ। ਤੇ ਹੁਣ ਆਪਾਂ ਮੱਝਾਂ ਵਗੈਰਾ ਬੰਨ ਲਈ, ਅਸੀਂ ਚਾਹ ਪਾਣੀ ਪੀ ਲਿਆ ਤੇ ਹੁਣੀ ਫੋਨ ਆਇਆ ਸੀਗਾ ਉਹਨਾਂ ਦਾ। ਪਹਿਲਾਂ ਸਾਨੂੰ ਐ ਸੀਗਾ ਵੀ ਹੋ ਸਕਦਾ ਨਾ ਮਨਾਉਂਦੇ ਹੋਣ ਨਾ, ਤੇ ਵੀ ਆਪਾਂ ਨੂੰ ਕਿਸੇ ਨੂੰ ਐ ਜ਼ਬਰਦਸਤੀ ਜੇ ਵੀ ਨਹੀਂ ਕਹਿਣਾ ਪੈਂਦਾ। ਅਸੀਂ ਅਸੀਂ ਨਹੀਂ ਕਦੇ ਕਿਸੇ ਨੂੰ ਐ ਜ਼ੋਰ ਜਿਹਾ ਪਾਇਆ ਹੈਗਾ ਵੀ ਤੁਸੀਂ ਮਨਾਓ ਜਾਂ ਕੇਕ ਲਿਆਓ, ਐ ਕਰੋ ਨਾ।
ਹਮ, ਉਹ ਕਹਿੰਦੀ ਮੈंने ਵੀ ਨੀ ਦੱਸਿਆ, ਚਾਚੂ ਲੈ ਆਇਆ ਕੱਲਾ ਜਾ ਕੇ ਵੀ ਇਹ ਮੇਰੇ ਹੋਰ ਕੁਝ ਮੰਗਣਗੇ, ਹੋਰ ਕੁਝ ਲਿਆ ਕੇ ਨੀ ਦਿੱਤਾ।
ਹਾਂ, ਅੱਛਾ, ਐ ਵੀ ਹੁੰਦਾ ਹੈਗਾ ਹਨਾ ਵੀ ਬੱਚੇ ਬਾਹਰਲੀ ਚੀਜ਼ਾਂ ਫਿਰ ਹੋਰ ਮੰਗਣਗੇ, ਉਹਨਾਂ ਤੋਂ ਰੋਕਦੇ ਨੇ ਕਿ ਬਸ ਵੀ ਹੋਰ ਕੁਛ ਨਾ ਖਾਣ ਨਾ ਬਾਹਰਲਾ।
ਹਾਂ।
ਤੇ ਚਲੋ ਵਧੀਆ ਹੈਗਾ ਨਾ, ਜਿੰਨਾ ਪਰਹੇਜ਼ ਹੋ ਸਕੇ ਉਨਾ ਹੀ ਵਧੀਆ ਹੁੰਦਾ ਹੈਗਾ। ਤੇ ਕਿਉਂ ਨਿਆਣੇ ਨੇ, ਉਹਨਾਂ ਨੂੰ ਨਹੀਂ ਪਤਾ ਹੁੰਦਾ ਛੋਟੇ ਬੱਚਿਆਂ ਨੂੰ ਨਾ। ਹੁਣ ਨਵੀਂ ਤਾਂ ਥੋੜ੍ਹਾ ਜਿਹਾ ਲੱਗ ਗਈ ਕਰਨ ਪਰਹੇਜ਼ ਆ, ਤੇ ਉਹ ਹਜੇ ਛੋਟੀਆਂ ਨੇਗੀਆਂ, ਹਜੇ ਉਹਨਾਂ ਨੂੰ ਇੰਨਾ ਨਹੀਂ ਪਤਾ ਹੈਗਾ, ਹੌਲੀ ਹੌਲੀ ਸਮਝ ਆਉਂਦੀ ਹੈਗੀ ਵੀ ਇਹ ਚੀਜ਼ਾਂ ਨਹੀਂ ਖਾਣੀਆਂ ਹੈਗੀਆਂ। ਤੇ ਚਲੋ ਜੀ ਆਪਾਂ ਉਧਰ ਚੱਲਦੇ ਆਂਗੇ, ਹੁਣ ਮਿਲਦੇ ਆਪਾਂ ਉਧਰ ਜਾ ਕੇ ਤੁਹਾਨੂੰ।
Happy birthday to you,
Happy birthday to you, happy
Happy
happy birthday Sukhman.
birthday to.
Sukhman ਵਿਚਾਰੇ ਦੀ ਕੀ ਕਿੰਨੇ ਸਾਲ ਕਿੰਨੇ ਸਾਲ ਬਾਅਦ ਮਿਲਿਆ?
Sukhman Kaur.
ਚਮਚਾ ਲੈ ਲੈਂਦੀ ਪੁੱਤ।
ਇੱਕ ਸਾਲ ਬਾਅਦ।
ਕੀ ਕਰੀਏ ਚੱਲ।
ਦੇ ਦੇ ਭਾਈ।
ਲੈ ਇੰਨੇ ਕੁ ਕਹਿ ਦੋ ਦੋ ਦੇ ਦਿਓ ਕੇ ਨਾ ਬਈ ਹਜ਼ਾਰ ਹੋਰ ਕੱਢੋ ਕੇ।
ਆ ਦੇ ਤੇ ਮੇਰੀ ਨੇ ਇਹ। ਹਾਂ।
ਚਲੋ ਜੀ, ਐਨੇ ਨਾਲ ਬੱਚੇ ਖੁਸ਼ ਹੋ ਜਾਂਦੇ ਨੇ।
ਆਜੋ ਪਾਪਾ ਜੀ, ਤੁਸੀਂ ਆਜੋ।
ਤੁਸੀਂ ਵਗ ਜਾਓ ਭਾਈ ਫਿਰ।
ਤੁਸੀਂ ਜਾਓ ਪਾਪਾ ਜੀ।
ਕਰਾ ਲਾ ਫੋਟੋ।
ਆਜੋ ਪਾਪਾ ਜੀ।
ਵਗ ਜਾਓ, ਵਗ ਜਾਓ ਤੁਸੀਂ ਫਿਰ। ਮੈਂ
ਪਾਪਾ ਦੀਖਦਾ
ਇਹ ਨਾਲ ਹੀ ਖਵਾ ਦੇ, ਮੈਂ ਤਾਂ ਖਾ ਲੂੰ।
ਹੋਰ
ਖਾ ਲੂ ਕਹਿੰਦੀ ਮੈਂ ਤਾਂ।
ਹੋਰ ਝੂਠਾ ਹੈ ਇਸੇ ਦਾ
ਕਹਿੰਦੀ ਮੈਂ ਤਾਂ ਖਾ ਲੂੰਗੀ।
ਆਪਾਂ ਹੀ ਆ ਸਾਰੇ।
ਹੀ ਹੈਗਾ।
ਲੈ ਵੀ, ਹੈਪੀ ਬਰਥਡੇ। ਮੈਂ ਥੋੜਾ ਜਿਹਾ ਲੇਟ ਅੱਜ ਇਹਦਾ ਸਟੇਟਸ ਪਾਇਆਗਾ, ਮੈਨੂੰ ਪਤਾ ਨਹੀਂ ਸੀ। ਮੈਂ
ਤੁਹਾਡਾ ਬੈਸਟ ਰਾਹ
ਲੈ ਭਈ
ਕੰਮ ਸੀ
ਪਰ
ਘਰ ਦੇ ਬੰਦੇ ਭੁੱਲ ਗਏ।
ਫਿਰੀ, ਮੈਨੂੰ ਇਹਨੇ ਲਾਂਬਾ ਦਿੱਤਾ।
ਜਿੱਦੇ ਇਹ ਜਨਮ ਹੋਇਆ ਨਾ, ਜਦੋਂ ਅਸੀਂ ਹਸਪਤਾਲ ਚ ਉਹਨੂੰ ਘਰੇ ਲੈ ਕੇ ਆਏ ਸਿੰਦੇ ਨੂੰ, ਮੇਰੀ ਬੀਬੀ ਕਹਿੰਦੀ, ਸਿੰਦੇ ਕਹਿੰਦੀ ਇਹਨੂੰ ਆਪਾਂ ਸੂਏ ਚ ਨਾ ਸਿੱਟ ਦਈਏ। ਕਹਿੰਦਾ ਕਿਉਂ, ਅਸੀਂ ਆਪਦੀ ਨੂੰ ਇੱਧਰ ਹੀ ਲੈ ਜਾਣਾ ਜੇ ਸੂਏ ਚ ਸਿੱਟਣਾ। ਨਿੱਕਾ ਜਿਹਾ ਸੀ ਸਿੰਦਾ, ਚਾਰ ਚਾਰ
ਹਾਂ, ਨਿੱਕਾ ਜਿਹਾ ਹੁੰਦਾ ਉਹ, ਹਾਂ।
ਰਾਜੀ ਵਾਲੇ ਕਹਿੰਦੇ ਸੀ ਨਾ,
ਕੁ ਸਾਲਾਂ ਦਾ ਸੀਗਾ। ਕਹਿੰਦਾ ਜੇ ਸੁਖਮਨ ਨੂੰ ਕਹਿੰਦਾ ਸੂਏ ਚ ਸਿੱਟਣਾ, ਮੈਂ ਤਾਂ ਕਹਿੰਦਾ ਆਪਦੇ ਘਰ ਹੀ ਲੈ ਜਾਣਾ ਹੈ।
ਅੱਜ ਉਹਨੂੰ ਯਾਦ ਹੀ ਨਹੀਂ ਨਾ।
ਨਾ
ਮੈਸੇਜ ਕਹਿਤਾ ਸੀਗਾ,
ਕਰਤਾ
ਕਹਿਤਾ ਸੀ।
ਨਾਲੇ ਉਹਨੇ
ਸੀ ਮੈਂ
ਯਾਦ ਰੱਖਦਾਗਾ।
ਕਰਿਆ ਮੈਸੇਜ ਮੇਰੇ ਮੋਬਾਈਲ ਤੇ ਕਰਤਾ ਉਹਨੇ।
ਕਹਿੰਦਾ ਅੱਜ ਤਾਂ ਆਪਦੀ ਨੂੰ ਇੱਧਰ ਹੀ ਲੈ ਜਾਣਾ ਕਹਿੰਦਾ ਰਾਜੀ
ਠੀਕ
ਦੇਖ ਲਿਆ।
ਲੈ ਭਾਈ ਹੁਣ ਤੁਸੀਂ ਖਾ ਲਓ ਸੁਖਮਨ ਤੇ ਗੁਰਮਨ ਕੇਕ। ਨਵੀ ਪਾਪੇ ਨੂੰ ਫੋਟੋ ਕਰਾ ਲੈਣ ਦੋ।
ਲੈ ਠੀਕ।
ਪਾਪਾ ਹੀ ਨੂੰ ਕਰਾਉਣ ਦੋ।
ਪਾਪਾ ਜੀ ਨੂੰ ਆਇਓ ਪਾਪਾ ਜੀ। ਸਾਡੀ ਬੀਬੀ ਭਾਈ ਪੇਕੀ ਗਈ ਹੋਈ ਆ, ਪੇਕੀ ਭਤੀਜ ਨੂੰ ਅੱਜ ਭਤੀਜਿਆਂ ਚ ਬੀਜੀ ਹੈਗੀ ਉਹ ਉੱਥੇ ਲੋਹੜੀ ਮਨਾਉਂਦੀ ਆ ਉਹ, ਹਨਾ, ਤੁਹਾਨੂੰ ਪਤਾ ਹੀ ਆ।
ਉੱਥੇ ਲੋਹੜੀ ਮਨਾਉਂਦੀ ਹੈਗੀ।
ਜਾ ਭਾਈ ਤੂੰ ਵੀ।
ਭਾਈ
ਮੈਂ ਵੀ ਖਾਊਂ। ਨੋ ਕੋਈ ਨਾ, ਬਾਅਦ ਚ ਪਾ।
ਗੁੰਮੀ ਨੂੰ
ਰੱਬ ਭਾਈ ਤੇਰੀ ਲੰਬੀ ਸਾਰੀ ਉਮਰ ਕਰੇ ਨਾ।
ਕੱਲ ਨੂੰ ਸਾਡੇ ਪਾਪਾ ਜੀ ਦਾ ਬਰਥਡੇ।
ਡਾਕਟਰ ਬਣਾ ਦੇ ਇਹਨੂੰ ਡਾਕਟਰ। ਹਾਂ ਪਾਪਾ ਜੀ, ਤੁਸੀਂ ਵੀ ਨਾਲ ਹੀ ਕੱਟਣਾ ਹੁਣ।
ਕੱਲ ਨੂੰ ਪਾਪਾ ਜੀ ਕੇਕ ਲੈ ਕੇ ਆਉਣਗੇ।
ਲੈ ਇੱਕ ਪਾਪਾ ਜੀ ਤੋਂ ਕਟਾ ਦੋ ਹੁਣ, ਵਿਚਾਲਾ ਬਿਠਾ ਲਓ।
ਕੱਲ ਨੂੰ ਪਾਰਟੀ ਪਾਪਾ ਜੀ ਬੰਨੀ
ਹੋਰ ਕੱਟ ਦੋ ਚਾਕੂ ਨਾਲ।
ਪਾਪਾ ਜੀ, ਤੁਹਾਡਾ ਕੇਕ ਕੱਟੀਏ ਦੋ।
ਨਾ, ਕੱਲ ਨੂੰ ਪਾਪਾ ਜੀ ਅੱਡ ਲੈ ਕੇ ਆਉਣਗੇ ਆਪਦਾ।
ਆਪਣਾ ਦਾ ਇਕੱਠੇ ਹੀ ਹੋ ਗਿਆ।
ਅੱਡ ਲੈ ਕੇ ਆਈਏ।
ਹੋਰ
ਚਲੋ ਗਵਰਨਮੈਂਟ ਦੀ ਵਾਰੀ।
ਵਾਹਿਗੁਰੂ।
ਬਹਿ ਜਾਓ।
ਬਸ।
ਮੈਂ ਨਾ ਕਿਤੇ ਕੋਈ ਨਾ।
ਆਏ ਨਹੀਂ ਪਤਾ ਪਾਪਾ ਜੀ ਦਾ ਸੰਗਰਾਂਦ ਵਾਲੇ ਦਿਨ ਹੈ ਕਿ ਕਿੱਦਣ ਹੈਗਾ।
ਸੰਗਰਾਂਦ ਵਾਲੇ ਦਿਨ ਹੈ ਭਾਈ।
ਸੰਗਰਾਂਦ ਵਾਲੇ ਦਿਨ
ਬਸ ਬਈ ਮੂੰਹ ਤੇ ਮੂੰਹ ਤੇ ਲਾਉਂਦੀ ਆ।
ਕੋਈ ਨਾ ਫਿਰ।
ਨਹੀਂ,
ਉਹਨਾਂ ਠੂਠੀਆਂ ਜਿਹੀਆਂ ਚ ਧਰੀਆਂ ਹੋਈਆਂ ਤੀਆਂ, ਉਹ ਦੀਆਂ ਚ, ਗੱਤੇ ਦੀਆਂ ਚ।
ਹੂੰ।
ਉਹ ਸਾਨੂੰ ਇੱਕ ਦੋ ਬੰਦੇ ਕਹਿੰਦੇ ਯਾਰ ਸਾਨੂੰ ਤਾਂ ਇਹ ਨਹੀਂ ਪਤਾ ਇਹ ਵੀ ਖਾਣਾ ਕਿਵੇਂ ਹੈ। ਆ ਕਾਲੇ ਕਾਲੇ ਬਿੱਲੂ ਹਰੀ।
ਗੁਲਾਬ ਜਾਮਣ। ਹਾਂ।
ਹਾਂ, ਮੈਂ ਕਿਹਾ ਠੂਠੀਆਂ ਜਿਹੀਆਂ ਸੁਣੇ ਚੱਕ ਕੇ ਮਾਰੋ ਅੰਦਰ, ਉਹ ਉਵੇਂ ਨਿਕਲੀ।
ਹਾਏ, ਕਾਗਜ਼ ਵੀ ਖਾ ਗਏ।
ਹਾਂ, ਬਾਹਲੇ ਹੱਸੇ ਸੀ। ਉਹ ਕਹਿੰਦਾ, ਹਾਂ, ਬਹੁਤੇ ਸਾਲਾਂ ਦੀ ਗੱਲ ਆ ਉਹ, ਅਸੀਂ ਵੀ ਨਰਮ ਜਾਤੀ ਮੈਂ ਵੀ।
ਉਹ ਤਾਂ ਬੜਾ ਚਿਰ ਹੋ ਗਿਆ ਉਹਦਾ ਜਿਹੜਾ ਹੋਊ।
ਅੱਛਾ।
ਹਾਂ
ਕਿਹਦਾ ਵਿਆਹ ਸੀ?
ਇਹ ਪਚਾਸੀ ਪਚੂਸੀ ਦੀ ਗੱਲ ਹੋਊਗੀ, ਨੱਬੇ ਪਚਾਸੀ ਦੀ।
ਹਾਂ, ਪ੍ਰੀਤੇ ਦਾ, ਵਹ ਪੈਪੀ ਦੇ
ਇਹਨਾਂ ਦੇ ਪੈਂਪੀ ਕੇ ਤਾਏ ਦਾ।
ਠੀਕ ਹੈ,
ਤਾਏ ਦਾ।
To you,
ਸੌ ਸਾਲ ਜਿਊਗਾ ਕਹਿੰਦੇ।
ਆ ਗਿਆ ਐਡੀ ਉਮਰ, ਐਡੀ
happy birthday
ਤੁਸੀਂ ਮੰਗ ਨਹੀਂ ਰਹਿ ਗਏ।
ਉਮਰ ਆ ਗਈ।
ਜੇ ਤੂੰ ਪਹਿਲਾਂ ਯਾਦ ਕਰ ਲੈਂਦੀ ਉਹਦੀ ਆ ਗੱਲ।
ਮੰਗ ਰਹਿ ਗਏ। ਲੈ ਆ ਜਾਓ ਇੱਥੇ ਆ ਜਾਓ।
ਹਾਂ
ਬਾਈ, ਹੈਪੀ ਬਰਥਡੇ।
ਮੈਂ ਚਮਚਾ ਲਿਆਉਣਾ।
ਹੁਣ ਅਸੀਂ ਕੇਕ ਤਾਂ ਕੱਟ ਲਿਆ, ਹੁਣ ਤਾਂ ਖਾ ਹੀ ਲਓ।
ਨਾ ਪਿਆ ਕੱਟ ਲੈਨੇ ਆ।
ਤੇਰਾ ਹੀ ਆ ਇਹ। ਕੀ ਚੀਜ਼ ਖਾਣੀ ਆ ਪਸੰਦ, ਕਿਹੜੀ ਆ ਫੁੱਲ?
ਫੁੱਲ ਖਾਊਗੀ ਫੁੱਲ।
ਫੁੱਲ।
ਲੈ ਵੀ ਅੱਧਾ ਫੁੱਲ ਵੱਢ ਕੇ ਕਰਿਆ ਇਹਦੇ। ਚੱਲ ਹੈਪੀ ਬਰਥਡੇ। ਹੁਣ ਪੈਸੇ ਵੀ ਦੇਣੇ ਪੈਣਗੇ ਨਾ।
ਨਾ ਪੈਸੇ ਨਹੀਂ ਦੇਣੇ ਹੈਗੇ,
ਨਾ ਬਸ। ਬਸ
ਪੈਸੇ ਦਿੱਤੇ
ਪੈਸੇ ਥੋੜੀ
ਦੇ ਦੇ ਤਾਈ ਨੇ,
ਇਹਨੂੰ।
ਪੈਸੇ ਨਹੀਂ ਦਿੰਦੇ ਹੁੰਦੇ ਕੁੜੀਆਂ ਨੂੰ।
ਦੇ ਦੇ ਤਾਈ ਨੇ,
ਹੂੰ ਨਵਾਂ ਨੋਟ ਦੂੰ ਤੈਨੂੰ, ਨਵਾਂ ਅੱਗ ਵਰਗਾ, ਅੱਗ ਵਰਗਾ ਨੋਟ ਆ।
ਦੇ ਦੇ ਤਾਈ ਨੇ।
ਖ- ਕੁਛ ਖਾ ਟੋਫੀ ਖਾ ਲਈ,
ਤੋਂ ਫਿਰ ਮੈਂ ਤੈਨੂੰ ਖਵਾਤੀ ਸੀ।
ਟੋਪੂ ਖਾ ਲਈ, ਠੀਕ ਆ। ਹੈਪੀ ਬਰਥਡੇ। ਕਿੰਨੇ ਸਾਲਾਂ ਦੀ ਹੋ ਗਈ?
ਅਠਾਰਾਂ ਅਠਾਰਾਂ
ਹੂੰ ਅਠਾਈ।
ਬਸ ਕਰ ਜਾ।
ਕਿੱਥੇ
ਇੰਨੇ ਅਠਾਸੀ ਸਾਲਾਂ ਦੀ ਭਾਈ ਬੁੜੀ ਹੋ ਗਈ।
ਹਾਂ ਨਾ ਵੀ ਤੂੰ ਪੀਏਂਗੀ ਕਾਫੀ?
ਹਾਂ, ਕਾਫੀ ਤਾਂ ਮੈਂ ਪੀਉਂ।
Happy birthday to you.
ਤੁਸੀਂ ਪੀਓਗੇ ਕੁੜੀ? ਫਿਰ ਮੈਂ ਹੋਰ ਪਾ ਕੇ ਲਿਆਉਣੀ ਆ ਕਾਫੀ ਹੈ।
ਚਮਚਾ ਦੇ ਦੇ ਮੈਨੂੰ। ਕੋਈ ਨਾ, ਪੀ ਲਾਂਗੇ ਬਾਅਦ ਚ ਪੀ ਲਾਂਗੇ।
ਆ ਨਾ ਵੀ ਤੁਹਾਡੀ ਆ ਮਾਮਾ ਧੀਆਂ ਦੀ।
ਨਾ ਫੁੱਲ ਵਾਲਾ ਖਾਣਾ ਸੀ। ਓਕੇ।
ਮੋਟੋ ਮੋਟੋ ਦਾ ਮੋਟੋ ਜਨਮ ਦਿਨ ਕਦੋਂ ਆ?
ਆ ਉੱਪਰੋਂ ਵੱਢ ਲਾ।
ਚੌਦਾਂ ਨੂੰ।
ਉੱਪਰ ਤੋਂ ਆ ਨਿਮੇੜ ਦੋ ਪਰਾਂ ਕੇਕ।
ਕੱਲ ਨੂੰ ਪਾਪਾ ਜੀ ਦਾ। ਖਾ ਲਾਂਗੇ ਤਾਂ ਅਸੀਂ ਇਕੱਠੀ ਕਰ।
ਆ ਰੰਗ ਜਾ ਖਾ ਲਓ,
ਇਹਨਾਂ ਕਹਿੰਦੀ ਖਾ ਲਾਂਗੇ ਤਾਂ ਅਸੀਂ।
ਰੰਗ ਜਾ ਖਾ ਲਓ।
ਕੋਈ ਨਾ ਆਇਆ ਮੈਂ।
ਮੇਰੇ ਬਾਈ ਥੋੜਾ ਜਿਹਾ।
ਆ ਗਈ। ਕਮਿੰਗ।
ਕਿੰਨੇ ਕ ਟਾਈਮ ਨੂੰ ਮੁੜ ਆਉਂਗੇ?
ਬਸ ਘੰਟੇ ਨਹੀਂ ਲੱਗੂਗਾ,
ਆਈ ਕਹਿਨੀ ਆ ਮੈਂ ਕਿਹਾ ਮੈਂ ਮੰਮੀ ਨੂੰ ਵੱਧ ਟਾਈਮ ਨਾ ਲੱਗ ਜੇ, ਫਿਰ ਮੱਝਾਂ ਛਡਾਈ ਜਾਣ।
ਘੰਟੇ ਲੱਗੂਗਾ।
ਬਾਰਾਂ ਸਵਾ ਬਾਰਾਂ ਹੋ ਗਏ, ਸਾਢੇ ਬਾਰਾਂ ਵੱਜ ਜਾਣਗੇ ਜਾਂਦੇ ਨੂੰ ਸਾਨੂੰ।
ਲੋ ਆਪਾਂ ਕੱਪੜੇ ਧੋਤੇ, ਟਾਈਮ ਹੈ ਜਿਹੜਾ ਸਵਾ ਬਾਰਾਂ ਵੱਜ ਗਏ। ਲੋਹੜੀ ਦੀਆਂ ਮੁਬਾਰਕਾਂ ਭਾਈ ਸਾਰਿਆਂ ਨੂੰ ਦੁਬਾਰਾ ਤੋਂ ਫੇਰ, ਕਿਉਂਕਿ ਅੱਜ ਲੋਹੜੀ ਦਾ ਦਿਨ ਹੈਗਾ ਨਾ। ਤੇ ਕੱਲ ਆਪਣਾ ਬਲੌਗ ਅਧੂਰਾ ਸੀਗਾ, ਗੁਰਮਨ ਦਾ ਸੁਖਮਨ ਦਾ ਜਨਮ ਦਿਨ ਮਨਾਇਆ ਸੀਗਾ ਤੇ ਅੱਜ ਆਪਾਂ ਦੁਬਾਰਾ ਫੇਰ ਉਹ ਬਲੌਗ ਪੂਰਾ ਕਰ ਰਹੇ ਹਾਂਗੇ ਨਾ। ਹੁਣ ਮੈਂ ਕੱਪੜਾ ਲੀੜਾ ਧੋ ਲਿਆ, ਕੰਮ ਸਾਰੇ ਨਿਬੜ ਗਏ। ਹੁਣ ਇਸ ਤੋਂ ਬਾਅਦ ਵਿੱਚ ਕੱਲ ਨੂੰ ਤੁਹਾਨੂੰ ਪਤਾ ਹੀ ਆਈ ਸੰਗਰਾਂਦ ਮਾਸੀ ਕਾ ਉਹ ਹੁੰਦਾ ਨਾ, ਕੀ ਹੁੰਦਾਗਾ, ਲੰਗਰ ਹੁੰਦਾਗਾ। ਤੇ ਲੰਗਰ ਹੁੰਦਾ ਪਕੌੜ, ਆਏ ਤੇ ਕੀ ਹੋਊਗਾ ਪਕੌੜਿਆਂ ਦਾ। ਮਾਸੀ ਕਹਿੰਦੀ ਮੇਰੇ ਨਾਲ ਉੱਥੇ ਮਿਰਚਾਂ ਵਗੈਰਾ ਡਗਾ ਕੇ ਆ ਤੇ ਨਾਲੇ ਪਾਲਕ ਵਗੈਰਾ ਜੋ ਵੀ ਸਮਾਨ ਹੋਊਗਾ ਨਾ, ਧਨੀਆ ਪਾਲਕ ਉਹ ਸਾਫ਼ ਕਰਨਾ ਹੈਗਾ। ਆ ਕੱਪੜਾ ਲੀੜਾ ਮੈਨੂੰ ਮਾਸੀ ਕਰਦੀ ਕਹੀ ਜਾਂਦੀ ਹੈਗੀ, ਮੈਨੂੰ ਆਏ ਸੀ ਮੈਂ ਕਿਹਾ ਜਿੰਨਾ ਚਿਰ ਕੱਪੜੇ ਨਾ ਧੋਤੇ ਜਾਣ ਨਾ, ਉਹਨਾਂ ਚਿਰ ਜਾਣ ਨੂੰ ਜੀ ਨਹੀਂ ਕਰਦਾ ਹੈਗਾ। ਕੱਪੜੇ ਹੌਲੀ ਹੌਲੀ ਪੂਰੇ ਹੁੰਦੇ ਨੇਗੇ, ਦੋ ਚਾਰ ਧੋ ਲਵਾਂਗੇ, ਐਂ ਜੇ ਹੋ ਜਾਂਦਾ ਵੀ ਵਾਰੀ ਵਾਰੀ ਮਸ਼ੀਨ ਕਿੱਥੇ ਚਲਾਵਾਂਗੇ ਨਾ ਸਾਰੇ ਪਰਿਵਾਰ ਦੇ।
ਹਾਂ, ਵਧੀਆ ਪਏ ਪਾਈ ਰੱਖੇ ਤੁਸੀਂ ਨੇ ਆਹ ਕੜਾ ਜਾ ਕੜਾ ਜਾ।
ਕੀ ਕੀ ਹਾਂ ਇਹ ਤਾਂ ਮੈਨੂੰ ਠੀਕ ਹੈਗਾ, ਇਹ ਹਲਕਾ ਹੈ ਨਾ।
ਇਹ ਉਹ ਆ ਨਾ, ਹਲਕਾ ਹੈ, ਇਹਦਾ ਪਾਈ ਦਾ ਪਤਾ ਨਹੀਂ ਲੱਗਦਾ।
ਹਾਂ ਐਂ ਹੋ ਜਾਂਦਾ ਵੀ ਵਾਰੀ ਵਾਰੀ ਕਿੱਥੇ ਨਾ, ਵੀ ਇੱਕ ਵਾਰ ਚ ਸਾਰੇ ਕੱਪੜਿਆਂ ਦਾ ਕੰਮ ਜਿਹਾ ਨਿਬੜ ਜੇ।
ਆਪਣੇ ਕੱਪੜੇ ਬਾਹਲੇ ਨਹੀਂ ਹੋ ਗਏ ਅੱਜ ਹਨਾ?
ਕੱਪੜੇ ਤਾਂ ਥੋੜੀ ਨੇ, ਉਹ ਡਬਲ ਹੋ ਜਾਂਦੇ ਨੇ ਨਾ ਜਦੋਂ, ਉਦੋਂ ਹੋ ਜਾਂਦਾ। ਇੱਕ ਪਾਪਾ ਜੀ ਜਿਹੜਾ ਨਵਾਂ ਕੋਟ ਸੀ ਉਹ ਸਵੇ- ਹਰ ਰੋਜ਼ ਘਰੇ ਪਾਈ ਰੱਖਦੇ ਨੇ ਕਿ ਧੂਈ ਤੇ ਪਾ ਲੈਂਦੇ ਨੇ। ਉਹ ਹੁਣ ਅੱਜ ਉਹਨਾਂ ਨੇ ਜਾਣਾ ਹੈਗਾ ਅਮਨੀ ਕੋਲੇ, ਉਹਨਾਂ ਨੇ ਵਿਆਹ ਤੇ ਜਾਣਾ ਹੈਗਾ। ਹਾਂ ਉਹਨਾਂ ਨੇ ਸਵੇਰੇ ਲਾਤਾ, ਫਿਰ ਮੈਂ ਉਹ ਧੋਤਾ। ਮੈਂ ਕਿਹਾ ਮੈਂ ਤੇ ਮੈਂ ਡਰਦੀ ਡਰਦੀ ਨੇ ਧੋਤਾ, ਮੈਂ ਕਿਹਾ ਕਿਤੇ ਖਰਾਬ ਵੀ ਨਾ ਹੋ ਜੇ ਨਾ, ਤੇ ਫਿਰ ਮੈਂ ਧੋ ਹੀ ਦਿੱਤਾ। ਫਿਰ ਮੈਂ ਕਿਹਾ ਆਖਣਗੇ ਵੀ ਧੋਤਾ ਨਹੀਂ ਹੈਗਾ, ਵੀ ਮੈਂ ਲਾਹਿਆ ਸੀਗਾ। ਚੱਲ ਜੇ ਸੁੱਕ ਗਿਆ ਜਾਂਦੇ ਪਾ ਜਾਣਗੇ, ਨਹੀਂ ਫਿਰ ਦੂਸਰਾ ਪਾ ਜਾਣਗੇ। ਸੁਖਵਿੰਦਰ ਲੈਣ ਆਊਗਾ ਅੱਜ ਪਾਪਾ ਜੀ ਨੂੰ, ਉਹਨਾਂ ਦੇ ਰਿਸ਼ਤੇਦਾਰੀ 'ਚ ਵਿਆਹ ਹੈਗਾ, ਫਿਰ ਕਈ ਦਿਨ ਲੱਗ ਜਾਣਗੇ ਉਹਨਾਂ ਨੂੰ। ਘਰ ਦਾ ਵੀ ਔਖਾ ਹੋ ਜਾਂਦਾ ਕਿਉਂਕਿ ਮੱਝ ਹੈ, ਦੁਕਾਨ ਹੈ ਨਾ, ਕੁਛ ਨਾ ਕੁਛ ਸਾਂਭ ਲਿਆ ਕਰਨਗੇ। ਮੈਨੂੰ ਐਸੀ ਸਾਰੇ ਇੱਥੇ ਹੀ ਪਾ ਦਾਂ, ਜੇ ਥੋੜਾ ਜਿਹਾ ਲੇਟ ਹੋ ਗਈ ਪਤਾ ਨਾਲ ਤਾਂ ਸਬਜ਼ੀ
ਅੱਛਾ, ਆ ਕੀ ਕਹਿੰਦੇ ਆ? ਸਮਝ ਨਹੀਂ ਆ ਰਹੀ ਕੀ ਕਹਿੰਦੇ ਆ।
ਤੇ ਨਾਲੇ ਤਾਂ ਸਬਜ਼ੀ ਬਣਾ ਲਈ ਕੱਟੀ ਪਈ ਹੈਗੀ, ਨਾਲੇ ਚਾਹ ਚੂ ਬਣਾ ਲਈ ਜਦੋਂ ਪਾਪਾ ਜੀ ਆ ਗਏ।
ਹੂੰ। ਗੰਡੇ ਗੁੰਡੇ ਕਿੱਥੇ ਨੇ?
ਸਾਰਾ ਕੁਛ ਕੋਲ ਹੀ ਪਿਆ, ਧੋਤਾ ਸਮਾਰਿਆ ਪਿਆਗਾ। ਤੇ ਮੈਂ ਤਾਂ ਰੱਖ- ਆਹ ਬਣਾਉਣ ਲੱਗਦੀ ਸੀ ਕਿ ਮਾਸੀ ਕਹਿੰਦੀ ਮੈਨੂੰ, ਕਹਿੰਦੀ ਲੇਟ ਕਰਾਈ ਜਾਂਦੀ। ਫਿਰ ਮੈਂ ਕਿਹਾ ਚੱਲ ਮੈਂ ਆ ਕੇ ਮੈਂ ਕਿਹਾ ਨਵੀਂ ਕਰ ਲੂੰਗੀ, ਮੈਂ ਕੱਪੜਿਆਂ ਦਾ ਮੈਂ ਨਿਬੇੜ ਜਾ। ਹੁਣ ਆ ਗੇਟ ਲਾ ਲਈ ਅੰਦਰੋਂ, ਮਾੜਾ ਜਿਹਾ ਕੈਮਰੇ 'ਚ ਦੇਖ ਕੇ ਫੇਰ ਗੇਟ ਖੋਲੀ।
ਓਕੇ।
ਕੋਈ ਆਉਂਦਾ ਜਾਂਦਾ ਦੁਕਾਨ ਦਾ ਨਾ ਉਹੀ ਕਰਿਆ।
ਅੰਦਰ ਟੂਟੀ ਫੇਰ ਚੱਲੀ ਜਾਂਦੀ ਹੈ।
ਕਿਹੜੀ?
ਮਸ਼ੀਨ ਵਾਲੀ।
ਮੈਂ ਤਾਂ ਚਲਾ ਕੇ ਨਹੀਂ ਆਈ, ਮਾਸੀ ਦੀ ਹੈ।
ਖਰਾਬ ਹੋਣੀ। ਮਾਸੀ ਦੀ ਹੈ।
ਉਧਰ ਇਹਦੀ ਮੋਟਰ ਚੱਲਦੀ ਹੈ ਮੈਨੂੰ ਲੱਗਦਾ, ਜਾਂ ਇਹਨਾਂ ਦੀ ਚੱਲਦੀ ਹੋਊਗੀ। ਬਿਸਕੁਟ ਮੰਗਾਏ ਨੇ।
ਅੱਛਾ, ਉਹ ਉੱਥੇ ਗਾਂ ਦੇਂਦੀ ਆਉਣੀ ਆ ਮੇਰੇ, ਮੈਨੂੰ ਤੇਰਾ ਜੀ ਨਹੀਂ ਲੱਗਦਾ ਭੈਣੇ।
ਹੋਰ
ਬੇਬੇ ਮੈਨੂੰ ਐਂ ਕਿਹਾ, ਮੈਂ ਤੂੰ ਮੇਰਾ ਨਾਂ ਵਾਹਿਗੁਰੂ ਰੱਖ ਲੈ, ਮੈਂ ਤੇਰਾ ਕੋਈ ਲੇਖੇ 'ਚ ਪਊਗਾ।
ਨਾ ਦੇਖੀ, ਆਹ ਬਿਸਕੁਟ ਮੰਗਾਏ, ਆਹੀ ਮੰਗਾਏ ਸੀਗੇ ਸ਼ੂਗਰ ਫਰੀ।
ਹਾਂ।
ਤੇ ਡੈਡੀ ਨੇ ਫਿਰ ਕਈ ਕਈ ਲਿਆਤੀਆਂ।
ਹੋਰ ਵਧੀਆ, ਮੈਂ ਕਿਹਾ ਚੱਜ ਦੇ ਤਾਂ ਹੁੰਦੇ ਨਹੀਂ ਘਰੇ ਆਪਣੇ, ਲੈ ਆਉਣਗੇ ਵਧੀਆ ਫਿਰ।
ਆ ਮਾਸੀ ਦੀ ਉਹ ਆ ਗਈ।
ਖਿਚੜੀ ਹੈ।
ਹੂੰ, ਗੁਲਾਬ ਬਾਜਰਾ।
ਬੋਰੀ ਬੇਬੇ ਦੀ ਬੋਰੀ।
ਆ ਆਪਣੀ ਆ ਗਈ। ਹੋਰ ਇੰਨੀ ਮਾਂ ਖਾਧੀ, ਕਿਉਂਕਿ ਆਪਾਂ ਸਾਗ ਦਾ ਪਹਿਲੀ ਬਣਾ ਲਿਆ ਸੀਗਾ, ਹੁਣ ਆਪ ਉਹਨੂੰ ਰਿੰਨ ਕੇ ਮਾਗ ਨੂੰ ਖਾਵਾਂਗੇ।
ਹੋਰ ਲਾ ਕੇ ਗੋਹੇ ਧਰ ਦਿਆਂਗੇ ਹੁਣ ਰਿੱਝਣ।
ਹੂੰ, ਆ ਸਰਫ ਮੰਗਾਈ ਸੀ ਮੈਂ ਵੀ ਕਰੀ ਨੇ ਨਾ ਭਾਰੀ ਕਿਵੇਂ ਲੈ ਭੈਣੇ ਚਾਹ ਪੀ ਲੈ ਨਿਆਣੀ ਜਵਾਕੜੀ।
ਨਾ ਫਿਰ ਨਾ ਖਿਚੜੀ ਕਿੱਥੇ?
ਦੇ ਮੈਨੂੰ ਆਹ ਇੱਕ ਡੱਬਾ।
ਕਿਆ ਆ ਦੇਖ, ਤੈਨੂੰ ਦਿਖਾਈ ਤਾਂ ਹੈਗੀ।
ਖਿਚੜੀ ਕਿੱਥੇ ਆ? ਤੂੰ ਨਾਲ ਦਾ ਵੀ ਸਰਫ ਹੈ।
ਸਰਫ ਵੀ ਹੈਗਾ,
ਖਿਚੜੀ ਹੈ ਇਹ, ਸਰਫ ਅੱਡਾ ਹੈ।
ਸਰਫ ਵੀ ਹੈਗਾ। ਲੈ ਤੂੰ ਬਿਸਕੁਟ ਖਾ ਲੈ, ਨਾਲ ਤੇਰੇ ਡੈਡੀ ਨੂੰ ਚਾਹ ਪਾ ਦੀ। ਆਪਾਂ ਤਾਂ ਲਾਉਨੇ ਹੁਣ ਧੂਈ, ਕਿਉਂਕਿ ਲੋਹੜੀ ਅਸੀਂ ਨਹੀਂ ਲਾ ਲਈਏ ਨਾ, ਸੇਕਣਾ ਤਾਂ ਹੈਗਾ ਚੁੱਲ੍ਹੇ 'ਚ ਵੀ ਅੱਗ ਮਚਾਵਾਂਗੇ, ਧੂਈ ਦਿਆਲੀ ਦਿਆਲੀ ਬੈਠੇ ਰਹਾਂਗੇ। ਅਗਲੀਆਂ ਜਿਹੀਆਂ ਪਾਥੀਆਂ ਕੱਢ ਕੇ ਲਾਵਾਂ ਉਹਨਾਂ ਨੂੰ, ਛੇਤੀ ਲੱਗੂਗੀ।
ਲੱਕੜਾਂ ਨਹੀਂ ਹੈਗੀਆਂ ਆਪਣੇ ਥੋੜੀ ਬਹੁਤੀਆਂ ਇਹੋ ਜਿਹੀਆਂ ਛੋਟੀ ਛੋਟੀਆਂ।
ਪਾਥੀਆਂ ਨੂੰ ਲੱਗੂਗੀ ਛੋਟੀਆਂ ਛੋਟੀਆਂ ਕਰਕੇ। ਹਵਾ ਦੇਖ ਕਿਵੇਂ ਆਉਂਦੀ ਹੈਗੀ। ਸਵੇਰ ਦੇ ਸੁਖਵਿੰਦਰ ਨੂੰ ਉਡੀਕੀ ਜਾਂਦੇ ਹੈਗੇ, ਜੇ ਪਾਪਾ ਜੀ ਨੂੰ ਲੈ ਕੇ ਜਾਣਾ ਉਹਨਾਂ ਨੂੰ ਵਿਆਹ ਹੈਗਾ ਤੇ ਸਵੇਰੇ ਉਹਨਾਂ ਨੇ ਭੋਗ ਤੇ ਜਾਣਾ ਨਾ, ਤੇ ਹੁਣ ਉਹਨਾਂ ਨੇ ਆਉਣਾ ਸੀ ਲੈਣ, ਪਤਾ ਨਹੀਂ ਕਾਹਤੋਂ ਨਹੀਂ ਹਜੇ ਤੱਕ ਆਏ ਹੈਗੇ। ਕਈ ਵਾਰ ਜਾਂ ਤਾਂ ਕੋਈ ਸਲਾਹ ਬਦਲ ਗਈ ਹੋਊ, ਤਾਂ ਸਵੇਰੇ ਫੋਨ ਕਰਿਆ ਸੀਗਾ ਵੀ ਅਸੀਂ ਆਵਾਂਗੇ ਅੱਜ ਨਾ।
ਆਹ ਗੱਤਾ ਜਿਹਾ ਪਾੜ ਕੇ ਲਾ ਦੇ ਭਾਈ।
ਦੇਖਦੇ ਆਂ ਵੀਰੇ, ਮਹਾਂ ਜੇ ਕਾਗਜ਼ ਨੂੰ ਹੀ ਲੱਗ ਜੇ।
ਕਾਗਜ਼ ਨੂੰ ਆਪਾਂ ਬੁੱਝੂ ਨਹੀਂ।
ਤੇ ਬੀਬੀ ਨੇ ਵੀ ਜਾਣਾ ਸੀਗਾ, ਬੀਬੀ ਨੂੰ ਤਾਂ ਅੱਜ ਲੈ ਆਏ, ਪਰ ਬੀਬੀ ਮੈਨੂੰ ਲੱਗਦਾ ਹਜੇ ਜਾਂਦੀ ਨਹੀਂ ਹੈਗੀ,
ਸ਼ਾਇਦ ਹੀ ਜਾਵੇ।
ਸ਼ਾਇਦ ਹੀ ਆਵੇ। ਉਹਨਾਂ ਨੂੰ ਐ ਹੋਊਗਾ ਵੀ ਸਵੇਰੇ ਕੰਮ ਦਾ ਔਖਾ ਹੋ ਜਾਂਦਾ ਗਾ ਨਾ, ਜਦੋਂ ਆਪਾਂ ਕਿਸੇ ਭੋਗ ਭੂਗ ਤੇ ਜਾਣਾ ਹੋਵੇ ਨਾ, ਤੇ ਇੱਕ ਠੰਡ ਹੈਗੀ, ਇੱਕ ਬੱਚੇ ਤਿਆਰ ਕਰਨੇ, ਮੱਝ ਦਾ ਹੋ ਜਾਂਦਾ ਵਿੱਚ ਵੀ ਰੋਟੀ ਵਗੈਰਾ ਬਣਾਉਣੀ, ਇਕੱਲੇ ਜਾਣੇ ਨੂੰ ਬਾਹਲਾ ਔਖਾ ਹੋ ਜਾਂਦਾ ਗਾ।
ਰਾਤ ਨੂੰ ਤਿਆਰ ਕਰਕੇ ਪਾ ਲਈ।
ਹੈ ਅਸੀਂ ਹੱਸਦੇ ਸੀ ਮਹਾਂ ਅੱਜ ਨਵਾ ਕੇ ਸ਼ਾਮ ਨੂੰ ਤਿਆਰ ਕਰਕੇ ਰੱਖ ਲਈ ਜਵਾਕਾਂ ਨੂੰ, ਸਵੇਰੇ ਉੱਪਰ ਦੀ ਕੱਪੜੇ ਪਾ ਕੇ ਹੀ ਲੈ ਜੀ।
ਰਾਤ ਨੂੰ ਤਿਆਰ ਕਰਕੇ ਪਾ ਲਈ।
ਲੱਗਦਾ ਵੀ ਚੱਲ ਪਊ ਨਾ। ਸਬਜ਼ੀ ਆਪਾਂ ਬਣਾ ਲਈ ਅੱਜ ਗਾਜਰਾਂ, ਤੇ ਉਧਰ ਮਾਸੀ ਨੇ ਰੱਖਤੀ ਖਿਚੜੀ ਬਾਜਰੇ ਦੀ ਸਵੇਰ ਵਾਸਤੇ। ਛੋਟੇ ਛੋਟੇ ਗੋਹਿਆਂ ਨੂੰ ਅੱਗ ਲੱਗ ਜਾਂਦੀ ਹੈਗੀ, ਜਦੋਂ ਆਪਾਂ ਵੱਡੇ ਧਰਦੇ ਨੇ ਨਾ ਉਦੋਂ ਨਹੀਂ ਲੱਗਦੀ।
ਮੱਚ ਵੀ ਬਸ।
ਹਜੇ ਉਹ ਨਹੀਂ ਮੱਚੀ, ਜਦੋਂ ਚੱਲ ਪਏ ਫਿਰ ਗੋਹੇ ਲਾ ਦਾਂਗੇ, ਭੰਨ ਕੇ ਰੱਖ ਦਿੰਦੀ ਹੈ ਨਾ।
ਹੂੰ।
ਐਨੇ ਆਪਾਂ ਰੋਟੀ ਬਣਾਉਣੇ ਹੈਗੇ, ਪਾਪਾ ਜੀ ਇੱਥੇ ਬੈਠ ਕੇ ਉਹ ਕਰ ਲੈਣਗੇ ਆਪਣਾ ਧੂਈ ਤੇ। ਐਤਕੀ ਆਪਾਂ ਤੇਲ ਨਹੀਂ ਪਾਉਂਦੇ ਹੈਗੇ ਧੂਈ 'ਚ, ਲਿਆਂਦੇ ਨਹੀਂ ਹੈਗੇ।
ਕਿਉਂ? ਕਿਆ ਰਿਉੜੀਆਂ?
ਹੈ ਕੁਛ ਨਹੀਂ ਪਾਉਂਦੇ ਹੈਗੇ।
ਰਿਉੜੀਆਂ।
ਕਹਿੰਦੇ ਕਿ ਵੀ ਪਾਉਣੇ ਨਹੀਂ ਚਾਹੀਦਾ, ਵੀ ਖਾਣ ਪੀਣ ਵਾਲੀ ਚੀਜ਼ ਧੂਈ ਦੇ ਵਿੱਚ ਨਹੀਂ ਸਿੱਟਣੀ ਚਾਹੀਦੀ। ਕਹਿੰਦੇ ਇਹਦੇ ਨਾਲ ਦਲਿੱਦਰ ਥੋੜੀ, ਉਹ ਦਲਿੱਦਰ ਤਾਂ ਆਪਣੇ ਅੰਦਰੋਂ ਜਾਊਗਾ, ਜਿਹੜੇ ਆਪਣੇ ਵੀ ਆਪਾਂ ਕੋਈ ਮਾੜਾ ਕੰਮ ਕਰਦੇ ਆ ਜਾਂ ਕੋਈ ਸਵੇਰੇ ਉੱਠਦੇ ਨਹੀਂ ਜਲਦੀ ਹੈ ਨਾ, ਜਾਂ ਕੋਈ ਨਸ਼ਾ ਕਰਦਾ ਗਾ, ਵੀ ਉਹ ਚੀਜ਼ਾਂ ਛੱਡੋ ਧੂਈ ਤੇ ਬੈਠ ਕੇ। ਕਹਿੰਦੇ ਉਹ ਆਪਾਂ ਇੱਥੇ ਤਿਆਗੋ, ਵੀ ਆਪਾਂ ਅੱਜ ਤੋਂ ਬਾਅਦ ਚ ਉਹ ਚੀਜ਼ਾਂ ਨਹੀਂ ਕਰਨੀਆਂ ਹੈਗੀਆਂ ਨਾ, ਜਿਹੜੀ ਆਪਣੀਆਂ ਮਾੜੀਆਂ ਆਦਤਾਂ ਨੇਗੀਆਂ। ਪਰ ਕਹਿੰਦੇ ਤਿਲ ਸਿੱਟਣ ਨਾਲ ਕਿਹੜਾ ਦਲਿੱਦਰ ਵਗ ਜੂਗਾ? ਆਪਾਂ ਕਹਿੰਦੇ ਨੇ ਵੀ ਈਸਰ ਆਏ ਦਲਿੱਦਰ ਜਾਂ ਦਲਿੱਦਰ, ਕਹਿੰਦੇ ਤਿਲ ਸਿੱਟਣ ਨਾਲ ਨਹੀਂ ਜਾਂਦਾ ਹੈਗਾ। ਵੀ ਆਪਾਂ ਆਪਣੇ ਮਨ ਨੂੰ ਸੁਧਾਰੋ ਨਾ, ਤੇ ਜਿਹੜੀ ਆਪਣੇ 'ਚ ਗਲਤੀਆਂ ਨੇਗੇ ਉਹਨਾਂ ਨੂੰ ਆਪਾਂ ਵੀ ਉਹ ਕਰੋ, ਕੱਢੋ ਅੰਦਰੋਂ।
ਠੀਕ ਆ, ਉਹਦੇ ਇੱਧਰ ਕੱਢੋ।
ਐਤਕੀ ਅਸੀਂ ਲਿਆਂਦੇ ਨਹੀਂ ਹੈਗੇ ਤਿਲ, ਤਾਂ ਹੀ ਤਾਂ ਹੀ ਹੁਣ ਅਸੀਂ ਐਤਕੀ ਅੱਜ ਜਿਹੜੇ ਹੁਣ ਸਵੇਰੇ ਉੱਠਦੇ ਨਹੀਂ ਹੈਗੇ ਉਹਨਾਂ ਨੂੰ ਜਲਦੀ ਉੱਠਣ ਵਾਸਤੇ ਨਾ ਕਹਾਂਗੇ।
ਢੱਡਰੀ ਵਾਲੇ ਬਾਬੇ ਦੇ ਛਕਾਂਗੇ।
ਤੇ ਜਿਹੜੇ ਸ਼ਾਮ ਨੂੰ ਗੋਲੀਆਂ ਖੇਡਣ ਜਾਂਦੇ ਨੇ ਜਾਂ ਤਾਂਸ ਖੇਡਣ ਜਾਂਦੇ ਨੇ, ਉਹਨਾਂ ਦਾ ਅੱਜ ਤਿਆਗ ਕਰਾਵਾਂਗੇ।
ਆਪਾਂ ਜਾਂਦੇ ਨਹੀਂ, ਕੌਣ ਜਾਂਦਾ ਰੋਜ਼ ਉਰੀ ਉਹਨਾਂ ਦੇ?
ਹੈਂ,
ਹਾਂ
ਉਹ ਤਾਂ ਪਤਾ ਲੱਗੂਗਾ ਹੌਲੀ ਹੌਲੀ ਜਦੋਂ ਪੋਲਾਂ ਖੁੱਲੀਆਂ।
ਮੱਚੂ।
ਮੱਚ ਪੂਗੀ।
ਆਪੇ ਹੌਲੀ ਹੌਲੀ ਧੁਖੀ ਜਾਊ ਹੁਣ ਤਾਂ।
ਉਹ ਲਿਆਇਓ ਫੂਕਣੀ
ਉਧਰ ਚੁੱਲ੍ਹੇ 'ਚ ਮੈਂ ਤਾਂ ਕਹਿਣੀ ਆ ਉਹ ਕਰਕੇ ਨਾ ਇੱਧਰ ਆਪਾਂ ਫਿਰ ਲਿਆਵਾਂਗੇ ਚੱਕ ਕੇ।
ਹੈ ਨਾ, ਚੁੱਲ੍ਹੇ 'ਚ ਕਿਹੜਾ ਜ਼ਿਆਦਾ ਉਹ ਹੋਊਗਾ।
ਲੈ
ਇੱਥੇ ਮੱਚ ਪਊ ਇਹ ਥੋੜਾ ਜਿਹਾ, ਫਿਰ ਮੈਨੂੰ ਐ ਵੀ ਕਹਾਉਣਾਗਾ ਵੀ ਨਹੀਂ ਮੱਚਣਾ ਹੈ।
ਲੱਕੜਾਂ ਲਾ ਬਈ, ਲੱਕੜਾਂ ਲੱਕੜਾਂ ਨਾਲ।
ਬਸ ਜਦੋਂ ਚੱਲ ਪਈ ਭਾਈ ਇਹ ਤਾਂ ਆਪੀ ਚੱਲ ਪਈ।
ਹਾਂ ਚੱਲ ਤਾਂ ਪਊ, ਹੱਥ ਨਹੀਂ ਰਹਿੰਦੇ।
ਤਾਂ ਜਦੋਂ ਸ਼ੂਗਰ ਸਟਾਰਟ ਹੋ ਜੂ ਫਿਰ ਉਹਦੇ ਨਾਲ ਹੀ ਹੋਊ।
ਹੋਏ। ਇੱਕ ਡੋਡਾ ਹੋਰ ਕਰ ਦੇ ਇਹਦਾ।
ਉਹ ਨਾ ਲੈ ਮੇਰੇ ਬਸ।
ਆਈਆਂ
ਇਹ ਡੱਬਾ ਜਿਹਾ ਆਪਾਂ ਸਾਂਭਿਆ ਹੋਇਆ ਪਾਉਣ ਨੂੰ, ਪਾਥੀਆਂ ਪਾਉਣ ਨੂੰ।
ਉਹ ਇੱਕ ਹੋਰ ਪਿਆ ਹੈਗਾ
ਐ ਚ ਪਾ ਦੇ ਇੱਕ
ਧੁੱਪੇ ਤਾਂ ਬਥੇਰੇ ਪਏ ਨੇ।
ਡੱਬੇ ਤੋਂ ਉੱਧਰ ਰੱਖ ਕੇ ਆਉਂਦੇ ਆ।
ਲਓ ਹੌਲੀ ਹੌਲੀ ਚੱਲ ਪਈ ਹੁਣ।
ਅੱਜ ਬੜੀ ਠੰਡ ਹੈ।
ਹੋਰ ਵਧੀ ਵਧੀ ਜਾਂਦੀ ਹੈ ਭਈ ਦਿਨੋਂ ਦਿਨ ਤਾਂ।
ਠੰਡਾ ਰੋਜ਼ ਹੀ ਸ਼ੀਤ ਲਹਿਰ, ਇਹ ਤਾਂ ਮੀਂਹ ਪਊ ਤੋਂ ਬਾਅਦ ਫੇਰ ਸ਼ੀਤ ਲਹਿਰ ਚੱਲੂ।
ਦੇਖੀ ਜਾਂਦੇ ਰੰਗ ਕਰਤਾਰ ਦੇ ਕੀ ਕੀ ਬਣੀ ਜਾਂਦਾ ਹੈਗਾ।
ਬਸ ਕਰ, ਹਲੇ ਚੱਲ ਪੈਣ ਦੇ, ਤੂੰ ਹੁਣ ਪਹਿਲਾਂ ਹੀ ਕਾਹਨੂੰ ਲਾਈ ਜਾਂਦਾ, ਫੇਰ ਕਿੰਨੀਆਂ ਮਰਜ਼ੀ ਲਾ ਦੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਸ ਇਹ ਫੂਕਾ
ਓਹੋ,
ਹਾਏ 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 ਹਾਏ।
ਆਹ,
ਵਾਧੂ ਨੇ ਇਹ।
ਵੀਡੀਓ ਬਣਾ ਲੈਣਾ ਯਾਰ ਤੇਰੀ।
ਲੋਰ ਨੂੰ ਲੱਗ ਜਾਣੀ ਸੀ।
ਉਹ ਹੁਣ ਵੀਡੀਓ ਕੀ ਬਣਾਉ ਇਹਨਾਂ ਦੀ?
ਵੀੜੀ ਤਾਂ ਬਣ ਗਈ।
ਜਦੋਂ ਜਿਹੜੀ ਬਣਾਉਣਾ ਸੀ ਉਹ ਤਾਂ ਬਣਿਆ ਨਹੀਂ, ਜਾਣਾ ਮੈਂ ਹੁਣ।
ਲੈ ਫਿਰ ਬਈ ਤੁਸੀਂ ਉਹ ਓਹੋ ਓਹੋ ਤੁਸੀਂ ਉੱਤੇ।
ਮੋਦੀ ਦੇ ਕਾਲੇ ਕਾਨੂੰਨ ਫੂਕੇ ਗਏ।
ਅੱਛਾ, ਉਹ ਫੂਕੇ ਨੇ ਪਾਪਾ ਜੀ ਨੇ।
ਉਹ ਸੱਥ 'ਚ ਜਾਂਦੇ ਸੀ, ਹੁਣ ਸੱਥ 'ਚ ਕੋਈ ਹੈ ਨਹੀਂ ਸੀਗਾ, ਹਾਰ ਕੇ ਫਿਰ ਘਰੀ ਫੂਕਤੇ ਪਈ, ਹੋਰ ਕੀ ਕਰੀਏ।
ਓਹੋ। ਘੰਟੇ ਨੂੰ ਆਉਂਦੇ ਸੱਤ ਚ ਤਾਂ।
ਇਹ ਬਾਈ ਦੇ ਆਏ ਤਾਂ ਫੂਕੇ ਨੇਗੇ।
ਹਾਂ, ਤੇ ਮੇਰੀ ਹਾਜ਼ਰੀ ਲੱਗਣੀ ਸੀ ਅੱਜ।
ਹਾਂ,
ਜਾਂਦੀ ਆ ਲੋਹੜੀ ਦੇਖ।
ਹਾਂ, ਮੋਦੀ ਨੇ।
ਸਵੇਰੇ ਭੋਗ ਹੈਗਾ ਬਈ, ਸਵੇਰੇ ਭੋਗ ਹੈਗਾ।
ਹੈ ਬਈ। ਹਾਂ, ਸਵੇਰੇ ਭੋਗ ਆ ਬਈ।
ਅੱਛਾ ਚਲੋ ਵਧੀਆ, ਵਿਆਹ ਦੀ ਤਿਆਰੀਆਂ।
ਉਹਦੇ ਵਿੱਚ ਹੀ ਪਏ ਨੇ ਸਾਰੇ ਪੈਸੇ ਪੂਸੇ ਗ- ਉਸ ਚ ਬੈਗ।
ਲੋ ਜੀ, ਬੀਬੀ ਵੀ ਅੱਜ ਆ ਗਏ ਨੇਗੇ ਨਾ ਲੋਹੜੀ ਤੋਂ ਉੱਥੋਂ, ਤੇ ਉਹਨਾਂ ਨੇ ਵੀ ਜਾਣਾ ਸੀਗਾ ਨਾਲ ਅੱਜ, ਸ਼ਾਇਦ ਉਹ ਜਾਂਦੇ ਨਹੀਂ ਹੈਗੇ
ਬੀਬੀ ਵੀ ਜਾਊ।
ਅੱਜ ਨਹੀਂ ਆਂਦੇ।
ਨਾ, ਅੱਜ ਜਾਂਦੇ ਨਹੀਂ ਮੈਨੂੰ ਲੱਗਦਾ।
ਉਹ ਪਹਿਲੀ ਵਾਰ
ਤੇ ਆਪਣੀਆਂ ਅਲਸੀ ਦੀਆਂ ਪਿੰਨੀਆਂ ਆ ਚੁੱਕੀਆਂ ਨੇਗੀਆਂ, ਬੀਬੀ ਲੈ ਕੇ ਆਏ ਨੇ ਨਾ ਉੱਥੋਂ।
ਉਹ ਤਰਸੇਮ ਦਾ
ਤੇ ਦੇਖਦੇ ਆ ਖੋਲ ਕੇ, ਮੈਨੂੰ ਤਾਂ ਮਿਲੇ ਨਹੀਂ ਹੈਗੇ, ਮੈਂ ਤਾਂ ਉਦੋਂ ਬਾਹਰਲੇ ਘਰੇ ਸੀ ਜਦੋਂ ਆਏ ਨੇਗੇ।
ਪੈਕ ਕਰਕੇ ਦਿੱਤੇ ਆ ਵਧੀਆ ਨਾ।
ਹੈ ਹਾਂ, ਬਾਕੀ ਖਾ ਕੇ ਪਤਾ ਲੱਗੂਗਾ
ਪੈਕ ਕਰਕੇ ਦਿੱਤੇ ਵਧੀਆ।
ਅਸੀਂ
ਹੂੰ।
ਵੀ ਕਿਵੇਂ ਦੀਆਂ ਨੇ ਨਾ, ਦੇਖਣ ਨੂੰ ਵਧੀਆ ਲੱਗਦੀਆਂ ਨੇਗੀਆਂ।
ਉਹਦੀ ਉੱਤੋਂ ਮੱਲੇ ਦਾ ਹਟ ਜਾ।
ਮੈਂ ਤਾਂ ਹੁਣ ਆਹ ਬਾਕਸ ਖੋਲਿਆ ਜਦੋਂ ਉਦੋਂ ਪਤਾ ਲੱਗਿਆਗਾ ਵੀ ਇੱਥੇ ਰੱਖ ਗਈ ਬੀਬੀ। ਕੈਨੀਆਂ ਵਗੈਰਾ ਵੀ ਆ ਗਈਆਂ ਜਿਹੜੀਆਂ ਆਪਣੀਆਂ ਗਈਆਂ ਹੋਈਆਂ ਸੀਗੀਆਂ ਦੋ ਦੁੱਧ ਵਾਲੀਆਂ। ਤੇ ਹੁਣ ਬਾਈ ਨੂੰ ਦੁੱਧ ਫੜਾਉਣੇ ਹੈਗੇ ਆਪਾਂ ਕਰਕੇ, ਪਾਪਾ ਜੀ ਨੂੰ ਰੋਟੀ ਪਕਾ ਕੇ ਖਵਾ ਦੇਣੇ, ਕਿਉਂਕਿ ਪਾਪਾ ਜੀ ਸੁਨੇਹਾ ਖਾ ਲੈਂਦੇ ਨੇਗੇ ਨਾ। ਥੋੜਾ ਜਿਹਾ ਅੱਜ ਲੇਟ ਹੋ ਗਏ ਅਸੀਂ, ਪਹਿਲਾਂ ਧੂਈ ਬੰਨੀ ਹੋ ਗਏ ਵੀ ਚੱਲ ਧੂਈ ਲਾ ਲਈਏ। ਤੇ ਹੁਣ ਆਪਾਂ ਵਲੌਗ ਦਾ ਕਰਦੇ ਹਾਂ ਐਂਡ, ਮਿਲਾਂਗੇ ਕੱਲ ਨੂੰ ਕਿਸੇ ਸੋਹਣੇ ਜਿਹੇ ਵਲੌਗ ਦੇ ਨਾਲ।
ਕੱਲ
ਉਮੀਦ ਹੈ ਤੁਹਾਨੂੰ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ।
ਯਾਰ ਚੱਲ ਬੜੀ ਬੀਬੀ ਵੱਲੋਂ।
ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਦੇਖਣ ਲਈ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।
ਨਹੀਂ, ਕੱਲ ਬੀਬੀ ਵੀ ਖੱਟ ਜਾਂਦੀ ਹੈ।